ਉਮਰ 10 ਸਾਲ, ਬਾਪ ਦਾ ਸਿਰ ਤੋਂ ਸਾਇਆ ਉੱਠ ਗਿਆ। ਮਾਂ ਇਹ ਕਹਿ ਕੇ ਪੱਲਾ ਝਾੜ ਕੇ ਚਲੀ ਗਈ ਕਿ ਮੈਂ ਇਹਨਾਂ ਬੱਚਿਆਂ ਦੇ ਨਾਲ ਨਹੀਂ ਰਹਿਣਾ। ਇੱਕ ਭੈਣ ਔਰ ਉਸ ਭੈਣ ਦੀ ਜ਼ਿੰਮੇਵਾਰੀ 10 ਸਾਲ ਦੇ ਮੋਢਿਆਂ ਦੇ ਉੱਪਰ। ਨਾਮ ਜਸਪ੍ਰੀਤ, ਜਸਪ੍ਰੀਤ ਨਾਮ ਹਿੰਮਤ ਦਾ। ਦਿੱਲੀ ਦੇ ਤਿਲਕ ਨਗਰ ਰਹਿਣ ਵਾਲੇ ਇਸ ਬੱਚੇ ਦੇ ਬਾਰੇ ਤੁਸੀਂ ਬਹੁਤ ਕੁਝ ਜਾਣਦੇ ਹੋਵੋਗੇ। ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਬੱਚਾ ਉਹ ਬੱਚਾ ਹੈ ਕਿ ਜੋ ਸੱਚਮੁੱਚ ਹਿੰਮਤ ਤੇ ਜਜ਼ਬੇ ਦਾ ਸੁਮੇਲ ਹੈ, ਜਿਸ ਦੇ ਜਜ਼ਬੇ ਨੇ ਕਿਸੇ ਦੇ ਅੱਗੇ ਹੱਥ ਅੱਡਣ ਤੋਂ ਜ਼ਿਆਦਾ ਇਹ ਕੋਸ਼ਿਸ਼ ਕੀਤੀ ਕਿ ਇਹਨਾਂ ਹੱਥਾਂ ਦੇ ਨਾਲ ਸੱਚੀ ਸੁੱਚੀ ਕਿਰਤ ਕਰਕੇ ਆਪਣੇ ਟੱਬਰ ਦਾ ਪੇਟ ਪਾਲਿਆ ਜਾਵੇ। ਨਿੱਕੀ ਉਮਰੇ ਜਦੋਂ ਬਾਪ ਦਾ ਸਾਇਆ ਸਿਰ ਤੋਂ ਉੱਠ ਗਿਆ ਤਾਂ ਮਾਂ ਨੇ ਇਹ ਕਹਿ ਕੇ ਉਹਨਾਂ ਬੱਚਿਆਂ ਦੇ ਨਾਲ ਰਹਿਣਾ ਮਨਜ਼ੂਰ ਨਹੀਂ ਕੀਤਾ ਕਿ ਹੁਣ ਉਸਨੇ ਆਪਣੀ ਜ਼ਿੰਦਗੀ ਕਿਸੇ ਹੋਰ ਥਾਂ ਤੇ ਜਾ ਕੇ ਸ਼ੁਰੂ ਕਰ ਲੈਣੀ ਆ। ਬੱਚੇ ਅਨਾਥ ਹੋ ਗਏ, ਪਰ ਜਸਪ੍ਰੀਤ ਨੇ ਆਪਣੇ ਬਾਪ ਦੀ ਰੇਹੜੀ ਲਗਾ ਕੇ ਮੁੜ ਉੱਥੇ ਕਾਰੋਬਾਰ ਸ਼ੁਰੂ ਕੀਤਾ। ਅੱਜ ਜਿੱਥੇ ਲੋਕ ਆਉਂਦੇ ਨੇ, ਖਾਣ ਆਉਂਦੇ ਨੇ ਔਰ ਉਸ ਨੂੰ ਕੁਝ ਨਾ ਕੁਝ ਦੇ ਕੇ ਜਾਂਦੇ ਨੇ ਕਿ ਜਿਸ ਦੇ ਨਾਲ ਉਸ ਦਾ ਗੁਜ਼ਾਰਾ ਚੱਲਦਾ ਹੈ। ਕੰਮ ਵੀ ਕਰਦਾ ਹੈ, ਨਾਲ ਦੀ ਨਾਲ ਪੜ੍ਹਦਾ ਵੀ ਹੈ। ਆਪਣੇ ਚਾਚੇ ਦੇ ਨਾਲ ਉਹ ਘਰ ਰਹਿ ਕੇ ਇਹ ਆਪਣੇ ਦਿਨ ਗੁਜ਼ਾਰ ਰਿਹਾ, ਪਰ ਨਾਲ ਦੀ ਨਾਲ ਉਹ ਬੱਚਾ ਮਹਿੰਦਰਾ ਐਂਡ ਮਹਿੰਦਰਾ ਦੇ ਆਨੰਦ ਮਹਿੰਦਰਾ ਦੀ ਨਜ਼ਰੇ ਚੜ੍ਹ ਜਾਂਦਾ ਹੈ। ਉਸ ਦੀ ਮਿਹਨਤ ਨੂੰ, ਉਸ ਦੇ ਜਜ਼ਬੇ ਨੂੰ ਸਲਾਮ ਕਰਦਿਆਂ ਹੋਇਆਂ ਆਨੰਦ ਮਹਿੰਦਰਾ, ਜੋ ਕਿ ਅਕਸਰ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਰਹਿੰਦੇ ਨੇ, ਉਹਨਾਂ ਨੇ ਇਸ ਬੱਚੇ ਦੇ ਜਜ਼ਬੇ ਨੂੰ ਸਲਾਮ ਕਰਦਿਆਂ ਇਸ ਬੱਚੇ ਦੀ ਸਾਰੀ ਪੜ੍ਹਾਈ ਦਾ ਖਰਚਾ ਚੁੱਕਣ ਦਾ ਜ਼ਿੰਮਾ ਲੈ ਲਿਆ। ਉਹਨਾਂ ਨੇ ਕਿਹਾ ਕਿ ਇਸ ਬੱਚੇ ਦਾ ਐਡਰੈਸ ਮੈਨੂੰ ਦਿਓ ਤਾਂ ਕਿ ਇਸ ਬੱਚੇ ਦੀ ਪੜ੍ਹਾਈ ਦਾ ਸਾਰਾ ਖਰਚ ਉਹ ਕਰ ਸਕਣ। ਜਿਹੜੇ ਹਿੰਮਤਾਂ ਕਰਦੇ ਨੇ, ਪਰਮਾਤਮਾ ਉਹਨਾਂ ਦੇ ਲਈ ਬਹੁਤ ਸਾਰੇ ਰਾਹ ਬਣਾ ਦਿੰਦਾ ਹੈ। ਇਹ ਹਿੰਮਤ ਦਾ ਹੀ ਇੱਕ ਨਾਮ ਹੈ ਕਿ ਉਸ ਦਾ ਰਾਹ ਹੁਣ ਇੱਕ ਬਹੁਤ ਵੱਡੇ ਘਰ ਵੱਲੋਂ ਖੁੱਲ੍ਹ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਸਪ੍ਰੀਤ ਤੇ ਉਸ ਦੀ ਭੈਣ ਚੰਗੇ ਪੜ੍ਹ ਲਿਖ ਵੀ ਜਾਣਗੇ ਤੇ ਵੱਡੇ ਅਫਸਰ ਵੀ ਬਣਨਗੇ, ਕਿਉਂਕਿ ਮਿਹਨਤਾਂ ਨੂੰ ਫਲ ਲੱਗਦੇ ਨੇ। ਅਕਸਰ ਕਹਿੰਦੇ ਨੇ ਕਿ ਬੇਹਿੰਮਤੇ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਜਿੱਥੇ ਅਸੀਂ ਆਨੰਦ ਮਹਿੰਦਰਾ ਸਾਹਿਬ ਦੀ ਇਸ ਫਰਾਖਦਿਲੀ ਨੂੰ ਵੀ ਸਲਾਮ ਕਰਦੇ ਹਾਂ, ਉੱਥੇ ਹੀ ਸਜਦਾ ਸਲਾਮ ਹੈ ਜਸਪ੍ਰੀਤ ਦੀ ਇਸ ਬਹਾਦਰੀ ਦਾ, ਜਜ਼ਬੇ ਦਾ, ਮਿਹਨਤ ਦਾ, ਮੁਸ਼ੱਕਤ ਦਾ ਸਲੂਟ ਹੈ। Live Punjabi TV ਵੱਲੋਂ ਵੀ ਅਸੀਂ ਆਪ ਸਾਰਿਆਂ ਨੂੰ ਇਹ ਅਪੀਲ ਕਰਦੇ ਕਿ ਜੇਕਰ ਤੁਹਾਡੇ ਕੋਲ ਇਸ ਬੱਚੇ ਦਾ ਕੋਈ ਫੋਨ ਨੰਬਰ ਹੈ, ਕੋਈ ਪਤਾ ਐਡਰੈਸ ਹੈ ਪ੍ਰੋਪਰ, ਤਾਂ ਤੁਸੀਂ ਆਨੰਦ ਮਹਿੰਦਰਾ ਜੀ ਦੇ ਟਵਿੱਟਰ ਹੈਂਡਲ ਤੇ ਜਾ ਕੇ ਉਹਨਾਂ ਨੂੰ ਉੱਥੇ ਤੁਸੀਂ ਇਹ ਦੱਸ ਸਕਦੇ ਹੋ ਤਾਂ ਕਿ ਕਿਸੇ ਦਾ ਬੇੜਾ ਪਾਰ ਹੋ ਸਕੇ ਤੇ ਜ਼ਿੰਦਗੀ ਖੁਸ਼ਗਵਾਰ ਹੋ ਸਕੇ। ਦੇਖਦੇ ਰਹੋ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.